ਦਲਜੀਤ ਸਿੰਘ ਜੀ, ਖਬਰ ਕਨੇਡਾ ਤੋਂ ਹੈ, ਜਿੱਥੇ ਜੋ ਭਾਰਤ ਦੇ ਲੋਕ ਕਨੇਡਾ ਵਿੱਚ ਰਹਿ ਰਹੇ ਨੇ ਤੇ ਜੋ ਹਜੇ ਵੀਜ਼ਾ ਅਪਲਾਈ ਕਰ ਰਹੇ ਨੇ, ਜੋ ਪਹਿਲਾਂ ਰਹਿ ਚੁੱਕੇ ਨੇ, ਉਹਨਾਂ ਸਾਰਿਆਂ ਦੇ ਵੀਜ਼ਿਆਂ ਦੀ, ਉਹਨਾਂ ਸਾਰਿਆਂ ਦੀ ਫਾਈਲਾਂ ਦੀ ਜਾਂਚ ਹੋਏਗੀ, ਰੀਚੈਕਿੰਗ ਹੋਏਗੀ। ਜੇ ਕੋਈ ਫਰੋਡ ਪਾਇਆ ਜਾਂਦਾ ਤਾਂ ਉਹਨਾਂ ਨੂੰ ਉਹਨਾਂ ਦੇ ਵੀਜ਼ੇ ਨੂੰ ਰੱਦ ਕੀਤਾ ਜਾਵੇਗਾ। ਇਹ ਸਾਰੀ ਖਬਰ ਦੇ ਵਿੱਚ ਕੀ ਸੱਚਾਈ ਹੈ ਅਤੇ ਕੀ ਕੁਝ ਕਹਿ ਲਓ ਕਿ ਜਿਹੜੇ ਐਕਸ਼ਨ ਨੇ ਇਸ ਜਾਂਚ ਦੌਰਾਨ ਲਿੱਤੇ ਜਾਣਗੇ, ਇਸ ਤਰ੍ਹਾਂ ਜ਼ਰੂਰ ਦੱਸੋ ਜੀ।
ਜੀ ਬਿਲਕੁਲ ਬਿਲਕੁਲ, ਸੀਬੀਸੀ ਨਿਊਜ਼ ਦੇ ਵਿੱਚ ਇਹ ਖਬਰ ਜਿਹੜੀ ਆ ਉਹ ਲੱਗੀ ਹੋਈ ਹੈ, ਜਿਸ ਤੋਂ ਬਾਅਦ ਇੱਕ ਹਲਚਲ ਪੈਦਾ ਹੋ ਗਈ ਹੈ। ਹਲਚਲ ਇਹ ਹੈ ਵੀ ਭਾਈ ਉਹ ਕਨੇਡਾ ਦੀ ਜਿਹੜੇ ਹੁਣ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਉਹ ਕਹਿੰਦਾ ਵੀ ਸਾਨੂੰ ਲੱਗ ਰਿਹਾ ਹੈ ਵੀ ਇੰਡੀਆ ਤੋਂ ਆਉਣ ਵਾਲੇ ਬਹੁਤ ਸਾਰੇ ਸਟੂਡੈਂਟ ਜਾਂ ਹੋਰ ਤਰੀਕੇ ਦੇ ਜਿਹੜੇ ਨਾਲ ਲੋਕ ਜਿਹੜੇ ਆਏ ਆ, ਉਹਨਾਂ ਦੇ ਵੀਜ਼ਿਆਂ ਦੇ ਵਿੱਚ ਕਾਫੀ ਜਿਹੜੇ ਜਾਅਲੀ ਡਾਕੂਮੈਂਟ ਲਾਏ ਗਏ ਆ। ਸੋ ਉਹ ਕਹਿੰਦੇ ਆ ਵੀ ਹੁਣ ਅਸੀਂ ਇਹਦੇ ਉੱਤੇ ਕੰਮ ਕਰਨਾ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ ਤੇ ਅਸੀਂ ਹੁਣ ਜਾਂਚ ਕਰਾਂਗੇ ਜਿਹੜੇ ਲੋਕ ਪਹਿਲਾਂ ਵੀ ਆਏ, ਜਿੱਦਾਂ ਮੰਨ ਲਓ ਪਿਛਲੇ ਸਾਲ, ਦੋ ਸਾਲ, ਤਿੰਨ ਸਾਲ ਦੇ ਵਿੱਚ ਵੀ ਜਿਹੜੇ ਲੋਕ ਇੱਥੇ ਆ ਕੇ ਰਹਿ ਰਹੇ ਆ, ਉਹਨਾਂ ਦੀਆਂ ਵੀ ਫਾਈਲਾਂ ਚੈੱਕ ਕੀਤੀਆਂ ਜਾਣਗੀਆਂ ਤੇ ਜੇ ਕਿਸੇ ਦਾ ਵੀਜ਼ਾ ਜਿਹੜੇ ਡਾਕੂਮੈਂਟਸ ਨੇ ਉਹਦੇ ਵਿੱਚ ਭਾਵੇਂ ਕੋਈ ਜਾਅਲੀ ਡਿਗਰੀ ਲਾਈ ਹੈ, ਕੋਈ ਪੁਲਿਸ ਕਲੀਅਰੈਂਸ ਸਰਟੀਫਿਕੇਟ ਆ ਉਹ ਫਰਾਡ ਗਲਤ ਲਾਇਆ ਹੋਇਆ, ਫੇਕ ਲਾਇਆ ਹੋਇਆ, ਜਾਂ ਕੋਈ ਵੀ ਡਾਕੂਮੈਂਟ ਹੋਵੇ ਜਿਹਦੇ ਆਧਾਰ ਤੇ ਤੁਸੀਂ ਵੀਜ਼ਾ ਲਿਆ ਵੀ ਇਹ ਇਹ ਸਾਡੀ ਕੈਪੇਬਿਲਿਟੀ ਹੈ ਤੇ ਇਹਦੇ ਆਧਾਰ ਤੇ ਸਾਨੂੰ ਵੀਜ਼ਾ ਦਿੱਤਾ ਜਾਵੇ। ਸੋ ਜੇ ਕੋਈ ਵੀ ਡਾਕੂਮੈਂਟ ਹੁਣ ਗਲਤ ਪਾਇਆ ਜਾਂਦਾ ਤਾਂ ਉਹ ਉੱਥੇ ਹੀ ਵੀਜ਼ਾ, ਯਾਨੀ ਕਿ ਜੇ ਕਨੇਡਾ ਦੇ ਵਿੱਚ ਪਹੁੰਚੇ ਵੀ ਪਏ ਬੰਦੇ ਦੋ ਦੋ ਤਿੰਨ ਤਿੰਨ ਸਾਲ ਤੋਂ ਰਹਿ ਵੀ ਰਹੇ ਆ, ਉਹਨਾਂ ਦੀ ਵੀ ਜਾਂਚ ਹੋਣੀ ਹੈ। ਉਹਨਾਂ ਦੇ ਡਾਕੂਮੈਂਟ ਚੈੱਕ ਕਰਕੇ ਜੇ ਇਦਾਂ ਦਾ ਕੋਈ ਗੱਲਬਾਤ ਹੁੰਦੀ ਹੈ ਤੇ ਵੀਜ਼ਾ ਕੈਂਸਲ ਕਰਕੇ ਤੇ ਡਿਪੋਰਟ ਕੀਤਾ ਜਾਣਾ। ਉਸ ਤੋਂ ਬਾਅਦ ਕੀ ਹੋਣਾ ਵੀ ਜਿਹੜੀਆਂ ਫਾਈਲਾਂ ਹਜੇ ਭਾਰਤ ਦੇ ਵਿੱਚ ਕੈਨੇਡੀਅਨ ਐਮਬੈਸੀਆਂ ਦੇ ਵਿੱਚ ਲੱਗੀਆਂ ਹੋਈਆਂ, ਪ੍ਰੋਸੈਸ ਦੇ ਵਿੱਚ ਨੇ, ਮਤਲਬ ਉਹ ਵੀਜ਼ਾ ਲੈਣ ਵਾਸਤੇ ਐਮਬੈਸੀਆਂ 'ਚ ਫਾਈਲਾਂ ਲੱਗੀਆਂ ਹੋਈਆਂ, ਹੁਣ ਉਹਦੇ ਉੱਤੇ ਵੀ ਜਿਹੜੀ ਹੈ ਕੜੀ ਨਿਗਰਾਨੀ ਕਰਕੇ ਉਹਨਾਂ ਦੇ ਡਾਕੂਮੈਂਟਸ ਵੀ ਚੈੱਕ ਹੋਣੇ ਆ ਤੇ ਜੇ ਕਿਸੇ ਦੀ ਫਾਈਲ ਉੱਥੇ ਵੀ ਨਕਲੀ ਪਾਈ ਗਈ ਤਾਂ ਉਹਨਾਂ ਦੀਆਂ ਫਾਈਲਾਂ ਵੀ ਰਿਜੈਕਟ ਹੋਣਗੀਆਂ ਤੇ ਅੱਗੋਂ ਬੈਨ ਵੀ ਉਹਨਾਂ ਦੇ ਉੱਤੇ ਲੱਗੇਗਾ। ਸੋ ਇਹ ਹੁਣ ਖਾਸ ਤੌਰ ਦੇ ਉੱਤੇ ਜਿਹੜੀ ਆਈ ਗੱਲਬਾਤ, ਇਹ ਇੰਡੀਅਨ ਸਟੂਡੈਂਟਸ, ਇੰਡੀਅਨ ਲੋਕ, ਭਾਵੇਂ ਉਹ ਵਰਕ ਪਰਮਿਟ ਤੇ ਭਾਵੇਂ ਹੋਰ ਕਿਸੇ ਵੀਜ਼ੇ ਦੇ ਉੱਤੇ ਆਇਆ ਹੋਇਆ, ਸੋ ਇਹ ਸਾਰਿਆਂ ਦੇ ਉੱਤੇ ਇਹ ਗੱਲ ਜਿਹੜੀ ਆ ਉਹ ਢੁਕਾਈ ਗਈ ਹੈ। ਇਹਦੇ ਤੋਂ ਪਤਾ ਲੱਗਦਾ ਵੀ ਹੁਣ ਕਿਉਂਕਿ ਇਹ ਇਹ ਗੱਲ ਕਿਉਂ ਆਈ ਹੈ, ਇਹ ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕਿਉਂਕਿ ਕਨੇਡਾ ਦੇ ਵਿੱਚ ਪਿਛਲੇ ਸਮੇਂ 'ਚ ਕੁਝ ਇਦਾਂ ਦੇ ਨਕਲੀ ਕਾਲਜ ਜਿਹੜੇ ਨੇ ਉਹ ਫੜੇ ਗਏ ਆ ਜਿਨ੍ਹਾਂ ਦਾ ਸੰਬੰਧ ਗੁਜਰਾਤੀਆਂ ਦੇ ਨਾਲ ਸੀਗਾ, ਹਨਾ। ਗੁਜਰਾਤੀਆਂ ਨੇ ਉਹ ਔਨ ਕੀਤੇ ਹੋਏ ਸੀ ਤੇ ਉਹ ਕੁਝ ਗੁਜਰਾਤ ਦੇ ਵਿੱਚ ਬੈਠੇ ਹੋਏ ਲੋਕ ਜਿਹੜੇ ਨੇ ਧੜਾ ਧੜ ਮਤਲਬ ਕਿ ਜਿਹੜੀਆਂ ਉੱਥੋਂ ਦੀਆਂ ਯੂਨੀਵਰਸਿਟੀਆਂ ਉੱਥੋਂ ਦੇ ਨਕਲੀ ਡਾਕੂਮੈਂਟ ਬਣਾ ਕੇ ਤੇ ਉਹ ਕੀ ਕਰਦੇ ਸੀ ਵੀ ਬੰਦੇ ਭੇਜ ਦਿੰਦੇ ਸੀ ਵੀ ਹਾਂਜੀ ਇਹ ਸਾਡਾ ਬੰਦਾ ਹੀ ਹੈ ਜੀ, ਅਸੀਂ ਇਹਨੂੰ ਆਥੋਰਾਈਜ਼ ਕਰਦੇ ਹਾਂ ਜੀ ਇਹ ਸਟੂਡੈਂਟ ਨੂੰ, ਜਾਂ ਇਦਾਂ ਦੇ ਡਾਕੂਮੈਂਟਸ ਜਿਹੜੇ ਨੇ ਉੱਥੋਂ ਬਣਾ ਕੇ ਤੇ ਇੱਥੇ ਡਾਇਰੈਕਟ ਭੇਜੇ ਜਾਂਦੇ ਸੀਗੇ। ਸੋ ਇਸ ਤਰ੍ਹਾਂ ਦੇ ਬਹੁਤ ਲੋਕ ਜਿਹੜੇ ਨੇ ਉਹ ਬੇਨਕਾਬ ਹੋਏ ਆ, ਜਿਸ ਤੋਂ ਬਾਅਦ ਹੁਣ ਜਿਹੜੀ ਹੈ ਇਮੀਗ੍ਰੇਸ਼ਨ ਜਿਹੜੀ ਡਿਪਾਰਟਮੈਂਟ ਹੈ ਕਨੇਡਾ ਦਾ, ਉਹ ਹੁਣ ਸਖਤ ਹੋ ਗਿਆ, ਕਿਉਂਕਿ ਉਹ ਕਹਿੰਦਾ ਵੀ ਇਸ ਤਰੀਕੇ ਨਾਲ ਤੇ ਫਿਰ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਉਹ ਮਤਲਬ ਨਕਲੀ ਵੀਜ਼ਿਆਂ ਦੇ ਉੱਤੇ ਆਏ ਹੋਣਗੇ, ਇਹ ਮਾਫ ਕਰਨਾ ਨਕਲੀ ਡਾਕੂਮੈਂਟਾਂ ਤੇ ਆਏ ਹੋਣਗੇ। ਇਸ ਕਰਕੇ ਹੁਣ ਉਹਨਾਂ ਨੇ ਰੀਚੈੱਕ ਕਰਨਾ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਹੁਣ ਕਿਹਦੀ ਕਿਹਦੀ ਸ਼ਾਮਤ ਆਉਂਦੀ ਹੈ ਇਹ ਤਾਂ ਆਉਂਦਾ ਸਮਾਂ ਦੱਸੇਗਾ ਵੀ ਕਿੰਨੇ ਕੁ ਬੰਦੇ ਫੜੇ ਜਾਂਦੇ ਨੇ, ਕੀ ਹੁੰਦਾ ਇਹ ਇਹ ਮਤਲਬ ਕਿ ਕੀ ਉਹ ਕੱਢਦੇ ਨੇ, ਗਵਰਨਮੈਂਟ ਕੀ ਕਰਦੀ ਇਹਦੇ ਉੱਤੇ। ਪਰ ਇਹ ਹੈ ਵੀ ਹੁਣ ਸ਼ੁਰੂਆਤ ਹੋ ਚੁੱਕੀ ਹੈ, ਵੀਜ਼ਾ ਚੈੱਕ ਹੋਣਾ, ਪੇਪਰ ਚੈੱਕ ਹੋਣੇ ਨੇ ਤੇ ਜੇ ਕੋਈ ਨਕਲੀ ਪਾਇਆ ਗਿਆ ਤੇ ਉਹਨੂੰ ਡਿਪੋਰਟ ਵੀ ਕੀਤਾ ਜਾਣਾ ਜੀ।
ਕਾਫੀ ਵੱਡੀ ਇਹ ਖਬਰ ਹੈ ਤੇ ਉਹ ਲੋਕ ਵੀ ਹੁਣ ਅਲਰਟ ਹੋ ਜਾਣ ਜੋ ਇਹ ਕੁਝ ਕਰ ਚੁੱਕੇ ਨੇ ਤੇ ਅੱਗੋਂ ਜੋ ਕਰਨ ਸੋਚ ਰਹੇ ਨੇ, ਉਹਨਾਂ ਨੂੰ ਵੀ ਹੁਣ ਧਿਆਨ ਦੇਣ ਦੀ ਲੋੜ ਹੈ। ਤੇ ਥੋੜਾ ਤੁਹਾਨੂੰ ਤੁਸੀਂ ਸਮੇਂ ਸਮੇਂ ਸਿਰ ਜਦੋਂ ਵੀ ਕੋਈ ਇਮੀਗ੍ਰੇਸ਼ਨ ਲੈ ਕੇ, ਵੀਜ਼ਾ ਲੈ ਕੇ ਕੋਈ ਗੱਲ ਹੁੰਦੀ ਹੈ, ਤੁਸੀਂ ਅਸਲ ਸੱਚਾਈ ਕਹ ਲਓ ਕਿ ਜਾਣਕਾਰੀਆਂ ਸਾਡੇ ਦਰਸ਼ਕਾਂ ਅੱਗੇ ਰੱਖਦੇ ਹੋ ਤਾਂ ਜੋ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਕੋਈ ਦਿੱਕਤ ਨਾ ਹੋਵੇ। ਥੋੜਾ ਤੁਹਾਨੂੰ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ ਜੀ।